2 ਦਸੰਬਰ ਦੇ ਫੈਸਲੇ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ, ਅਕਾਲੀ ਦਲ ਸੁਧਾਰ ਲਹਿਰ ਦੀਆਂ ਤੇ ਆਗੂਆਂ ਦੀਆਂ ਮੀਟਿੰਗਾਂ ਗੁਪਤ ਤੌਰ ਤੇ ਸ਼ੁਰੂ ਹੋ ਚੁੱਕੀਆਂ। ਬੀਤੇ 2 ਦਿਨਾਂ ਦੇ ਦੌਰਾਨ ਕਿਹਾ ਜਾਂਦਾ ਹੈ ਕਿ ਕਈ ਮੀਟਿੰਗਾਂ ਦਾ ਦੌਰ ਚੱਲ ਚੁੱਕਿਆ ਹੈ ਤੇ ਇਹਨਾਂ ਮੀਟਿੰਗਾਂ ਨੂੰ ਗੁਪਤ ਰੱਖਿਆ ਗਿਆ। ਆਖਰਕਾਰ ਇਹ ਮੀਟਿੰਗਾਂ ਕਿਉਂ ਹੋ ਰਹੀਆਂ ਨੇ ਤੇ ਕਿਹੜੇ ਵੱਡੇ ਆਗੂ ਇਹਨਾਂ ਮੀਟਿੰਗਾਂ 'ਚ ਸ਼ਾਮਲ ਹੁੰਦੇ ਰਹੇ, ਇਹਦੇ ਬਾਰੇ ਹੁਣ ਕਨਸੋਆਂ ਜਿਹੜੀਆਂ ਨੇ ਉਹ ਤੇਜ਼ ਹੋ ਚੁੱਕੀਆਂ ਨੇ। ਸ਼੍ਰੋਮਣੀ ਅਕਾਲੀ ਦਲ ਇਸ ਸਮੇਂ ਆਪਣੇ ਸਿਆਸੀ ਸੰਕਟ ਦੇ ਵਿੱਚ ਹੈ ਤੇ ਤਖਤ ਸ੍ਰੀ ਅਕਾਲ ਤਖਤ ਸਾਹਿਬ ਸਣੇ ਬਾਕੀ ਤਖਤਾਂ ਦੇ ਜਥੇਦਾਰ ਸਾਹਿਬਾਨਾਂ ਦੇ ਹੱਥ ਦੇ ਵਿੱਚ ਫੈਸਲਾ ਹੈ ਕਿ ਉਹਨਾਂ ਨੇ ਕੀ ਕਰਨਾ ਹੈ, ਕੀ ਨਹੀਂ। ਜਿਸ ਪ੍ਰਕਾਰ ਸਾਰੇ ਆਗੂਆਂ ਨੂੰ ਸੱਦ ਲਿਆ ਗਿਆ, ਸਾਰੇ ਆਗੂਆਂ ਨੂੰ 2 ਦਸੰਬਰ ਨੂੰ ਤਲਬ ਕੀਤਾ ਗਿਆ, ਉਸ ਤੋਂ ਬਾਅਦ ਹਲਚਲ ਤੇਜ਼ ਹੋਈ ਹੈ। ਕੀ ਸੁਲ੍ਹਾ ਸਫਾਈ ਦੀਆਂ ਜਾਂ ਫਿਰ ਕੁਝ ਹੋਰ ਜਿਹੜਾ ਉਹ ਪਕਾਇਆ ਜਾ ਰਿਹਾ, ਇਹਦੇ ਬਾਰੇ ਗੱਲ ਕਰਦੇ ਆ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੀ ਸਿਆਸਤ ਇਸ ਸਮੇਂ ਪੰਥਕ ਸਿਆਸਤ ਕਹਿ ਲਈਏ ਜਾਂ ਅਕਾਲੀ ਸਿਆਸਤ ਕਹਿ ਲਈਏ, ਇਹਦੇ ਦੁਆਲੇ ਘੁੰਮਣ ਘੇਰੀਆਂ ਕੱਢ ਰਹੀ ਹੈ। ਬੇਸ਼ੱਕ ਜਿਮਨੀ ਚੋਣਾਂ ਦੇ ਵਿੱਚ ਅਕਾਲੀ ਦਲ ਮਾਈਨਸ ਰਿਹਾ, ਬਾਹਰ ਰਿਹਾ, ਉਹ 'ਚੋਂ ਮਨਫੀ ਰਿਹਾ, ਪਰ ਹੁਣ ਅਕਾਲੀ ਦਲ ਇੱਕ ਵਾਰ ਫਿਰ ਰਾਜਨੀਤੀ ਦੇ ਕੇਂਦਰ ਬਿੰਦੂ ਦੇ ਵਿੱਚ ਆ ਚੁੱਕਿਆ ਹੈ। ਲੰਬੀ ਦੇਰ ਤੋਂ ਬਾਅਦ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦਾ ਇੱਕ ਪ੍ਰੈਸ ਨੋਟ ਆਉਂਦਾ ਹੈ, ਜਿਸ ਪ੍ਰੈਸ ਨੋਟ ਦੇ ਵਿੱਚ ਇਹ ਗੱਲ ਕਹੀ ਜਾਂਦੀ ਹੈ ਕਿ 2 ਦਸੰਬਰ ਨੂੰ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ ਦੀ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜਿਹੜੀ ਕਿ 2007 ਤੋਂ 2017 ਤੱਕ ਚੱਲੀ, ਉਹਦੇ ਵਿਚਲੇ ਵਜ਼ੀਰ, ਸਿੱਖ ਵਜ਼ੀਰ, ਉਸ ਸਮੇਂ ਦੀ ਅਕਾਲੀ ਦਲ ਦੀ ਕੋਰ ਕਮੇਟੀ ਤੇ 2015 ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਕਮੇਟੀ ਪੇਸ਼ ਹੋਵੇ ਤੇ ਉਸੇ ਨਾਲ ਹੀ ਤਖਤ ਪਹਿਲਾਂ ਜਿਹੜੇ ਤਤਕਾਲੀਨ ਉਸ ਸਮੇਂ ਜਥੇਦਾਰ ਰਹੇ, ਜਿਹਦੇ ਵਿੱਚ ਕਹਿ ਲਈਏ ਕਿ ਆਪਾਂ ਗਿਆਨੀ ਗੁਰਬਚਨ ਸਿੰਘ, ਗਿਆਨੀ ਗੁਰਮੁਖ ਸਿੰਘ, ਗਿਆਨੀ ਇਕਬਾਲ ਸਿੰਘ ਹੁਰੀ ਜਿਹੜੇ ਆ ਜਥੇਦਾਰ ਸੀ, ਉਹਨਾਂ ਨੂੰ ਵੀ 5 ਦਿਨਾਂ ਦੇ ਅੰਦਰ ਅੰਦਰ ਆਪਣੇ ਉਸ ਸਾਰੇ ਜਿਹੜੇ ਡੇਰਾ ਸੱਚਾ ਸੌਦਾ ਵਾਲਾ ਉਹਦੇ ਘਟਨਾਕ੍ਰਮ ਦੇ ਜਿਹੜਾ ਬਿਆਨ ਦਰਜ ਕਰਾਉਣ ਦੇ ਲਈ, ਆਪਣਾ ਸਪਸ਼ਟੀਕਰਨ, ਆਪਣਾ ਪੱਖ ਦੱਸਣ ਦੇ ਲਈ ਸੱਦਿਆ ਗਿਆ। ਉਹਨਾਂ ਕੋਲੇ ਮੈਂ ਕਿਹਾ ਅੱਜ 2 ਜਾਂ 3 ਦਿਨ ਦਾ ਸਮਾਂ ਬਾਕੀ ਬਚਿਆ। ਸਵਾਲ ਇੱਥੇ ਇਹ ਖੜਾ ਹੋ ਚੁੱਕਿਆ ਹੈ ਕਿ ਇਸ ਸਾਰੇ ਘਟਨਾਕ੍ਰਮ ਦੇ ਵਿਚਕਾਰ ਅਕਾਲੀ ਦਲ ਤੇ ਅਕਾਲੀ ਦਲ ਸੁਧਾਰ ਲਹਿਰ ਦੇ ਆਗੂਆਂ ਦੀਆਂ ਮੀਟਿੰਗਾਂ ਅੰਦਰ ਖਾਤੇ ਲੁਕ ਲੁਕ ਕੇ ਹੋ ਰਹੀਆਂ ਨੇ, ਉਹ ਵੀ ਚੰਡੀਗੜ੍ਹ ਦੇ ਵਿੱਚ। ਚੰਡੀਗੜ੍ਹ ਦੇ ਵਿੱਚ ਜਿਹੜੀਆਂ ਮੀਟਿੰਗਾਂ ਖੜਕਾਈਆਂ ਜਾ ਰਹੀਆਂ ਨੇ, ਇਹਨਾਂ ਦਾ ਮਕਸਦ ਕੀ ਹੈ? ਹਾਲਾਂਕਿ ਜਿਸ ਪ੍ਰਕਾਰ ਇਹਨਾਂ ਨੂੰ ਗੁਪਤ ਰੱਖਿਆ ਗਿਆ, ਕਿਸੇ ਨੂੰ ਦੱਸਿਆ ਨਹੀਂ ਗਿਆ, ਮੀਡੀਆ ਨੂੰ ਭਣਕ ਨਹੀਂ ਪੈਣ ਦਿੱਤੀ ਗਈ, ਸੂਤਰਾਂ ਦੇ ਹਵਾਲੇ ਨਾਲ ਮਾੜੀ ਮੋਟੀਆਂ ਗੱਲਾਂ ਜਿਹੜੀਆਂ ਨੇ ਬਾਹਰ ਆ ਰਹੀਆਂ ਨੇ, ਤਾਂ ਉਹ ਬੜੇ ਕਹਿ ਸਕਦੇ ਆ ਕਿ ਪਰੇਸ਼ਾਨ ਵੀ ਕਰਦੀਆਂ ਨੇ, ਹੈਰਾਨ ਵੀ ਕਰਦੀਆਂ ਨੇ। ਹੁਣ ਕਿਹੜੇ ਆਗੂ ਜਿਹੜੇ ਆ ਅਕਾਲੀ ਦਲ ਸੁਧਾਰ ਲਹਿਰ ਦੇ ਜਿਹੜੇ ਪੱਟੇ ਜਾ ਰਹੇ ਨੇ ਜਾਂ ਜਿਹੜੇ ਸਾਲਸੀ ਕਰ ਰਹੇ ਨੇਗੇ ਸਾਰੇ ਕਾਸੇ ਵਿੱਚ। ਹੁਣ ਇਸ ਨੂੰ ਲੈ ਕੇ ਕਨਸੋਆਂ ਜਿਹੜੀਆਂ ਨੇ ਉਹ ਤੇਜ਼ ਹੋ ਗਈਆਂ। ਹਾਲਾਂਕਿ ਇਹਦੇ ਬਾਰੇ ਕੋਈ ਬਹੁਤੀ ਸਪਸ਼ਟ ਚੀਜ਼ਾਂ ਬਾਹਰ ਨਹੀਂ ਆ ਰਹੀਆਂ, ਪਰ ਜੋ ਅੰਦਾਜ਼ੇ ਲਗਾਏ ਜਾ ਰਹੇ ਨੇ ਉਹਨਾਂ ਬਾਰੇ ਗੱਲ ਕਰਦੇ ਹਾਂ। ਸ਼੍ਰੋਮਣੀ ਅਕਾਲੀ ਦਲ ਤੇ ਅਕਾਲੀ ਦਲ ਸੁਧਾਰ ਲਹਿਰ ਦੇ ਆਗੂਆਂ ਦੀ ਮੀਟਿੰਗ ਦਾ ਹੋਣਾ, ਇੱਕ ਵੱਡੇ ਆਗੂ, ਇੱਥੇ ਸ਼ਬਦ ਵਰਤ ਰਿਹਾ ਮੈਂ, ਵੱਡੇ ਆਗੂ ਦਾ ਉਹਨਾਂ ਮੀਟਿੰਗਾਂ 'ਚ ਅਕਾਲੀ ਦਲ ਸੁਧਾਰ ਲਹਿਰ ਦੇ ਆਗੂ ਦਾ ਸ਼ਾਮਲ ਹੋਣਾ, ਕੀ ਇਹ ਇੱਕ ਡਰ ਦੇ ਵਿੱਚੋਂ ਨਿਕਲੀਆਂ ਹੋਈਆਂ ਮੀਟਿੰਗਾਂ ਨੇ? ਕੀ ਕੋਈ ਸੁਲ੍ਹਾ ਸਫਾਈ ਹੋ ਰਹੀ ਹੈ? ਇਹ ਹੁਣ ਦੋ ਵੱਡੇ ਪ੍ਰਸ਼ਨ ਨੇ। ਹੁਣ ਆਪਾਂ ਪਹਿਲਾਂ ਅੰਦਾਜ਼ੇ ਤੇ ਗੱਲ ਕਰਦੇ ਹਾਂ ਕਿ ਕਿਹੜੇ ਆਗੂ ਹੋ ਸਕਦੇ ਆ। ਜਿੱਥੋਂ ਤੱਕ ਜਾਣਕਾਰੀਆਂ ਆ ਰਹੀਆਂ ਨੇ, ਦੇਖੋ ਗਿਣ ਕੇ 6-7 ਵੱਡੇ ਆਗੂ ਨੇ ਅਕਾਲੀ ਦਲ ਸੁਧਾਰ ਲਹਿਰ ਦੇ, ਜਿਹਦੇ ਵਿੱਚ ਗੁਰਪ੍ਰਤਾਪ ਸਿੰਘ ਵਡਾਲਾ ਕਨਵੀਨਰ ਨੇ, ਉਸ ਤੋਂ ਇਲਾਵਾ ਬੀਬੀ ਜਗੀਰ ਕੌਰ ਨੇ, ਪ੍ਰੇਮ ਸਿੰਘ ਚੰਦੂਮਾਜਰਾ ਨੇ, ਸੁੱਚਾ ਸਿੰਘ ਛੋਟੇਪੁਰ ਨੇ, ਭਾਈ ਮਨਜੀਤ ਸਿੰਘ ਨੇ ਤੇ ਪਰਮਿੰਦਰ ਢੀਂਡਸਾ ਨੇ, ਉਹਨਾਂ ਦੇ ਪਿਤਾ ਸੁਖਦੇਵ ਸਿੰਘ ਢੀਂਡਸਾ ਨੇ, ਗਗਨਜੀਤ ਸਿੰਘ ਬਰਨਾਲਾ ਨੇ, ਸਿਕੰਦਰ ਸਿੰਘ ਮਲੂਕਾ ਨੇ, ਸੁਰਜੀਤ ਸਿੰਘ ਰੱਖੜਾ ਨੇ। ਇਹ 6-7 ਗਿਣ ਕੇ ਆਗੂ ਨੇ, ਕਰਨੈਲ ਸਿੰਘ ਪੰਜੋਲੀ ਨੇ। ਹੁਣ ਸਵਾਲ ਇਹ ਹੈ ਕਿ ਇਹਨਾਂ ਦੇ ਵਿੱਚੋਂ ਕੌਣ ਗਿਆ ਸੀ? ਜਿਸ ਤੱਕ ਖਬਰ ਹੈ, ਕਿਹਾ ਜਾ ਰਿਹਾ ਕਿ ਬੀਬੀ ਜਗੀਰ ਕੌਰ ਨਹੀਂ ਸੀ। ਇਹ ਜਿਹੜੀ ਹੈ ਗੱਲ ਨਿਕਲ ਕੇ ਆ ਰਹੀ ਹੈ, ਹਾਲਾਂਕਿ ਇਸ ਬਾਰੇ ਵੀ ਹਜੇ ਪੂਰੀ ਚੀਜ਼ਾਂ ਸਪਸ਼ਟ ਨਹੀਂ। ਜਿਹੜੇ ਅੰਦਾਜ਼ੇ ਲਾਏ ਜਾ ਰਹੇ ਨੇ, ਪ੍ਰੇਮ ਸਿੰਘ ਚੰਦੂਮਾਜਰਾ ਵੀ ਨਹੀਂ ਗਏ, ਕਿਉਂਕਿ ਜਿਸ ਪ੍ਰਕਾਰ ਉਹਨਾਂ ਦੀਆਂ ਸਟੇਟਮੈਂਟਾਂ ਆਈਆਂ ਕਿ ਅਸੀਂ ਤਾਂ ਸ਼ਾਮਲ ਹੀ ਨਹੀਂ ਸੀ ਕਿਸੇ ਕਾਸੇ 'ਚ, ਅਸੀਂ ਕੀ ਕੀ ਕਰ ਸਕਦੇ ਹਾਂ, ਅਸੀਂ ਤਾਂ ਉਸ ਸਰਕਾਰ ਵੇਲੇ ਸਾਨੂੰ ਤਾਂ ਕੋਈ ਪੁੱਛਦਾ ਨਹੀਂ ਸੀ, ਕੋਈ ਦੱਸਦਾ ਨਹੀਂ ਸੀ। ਤਾਂ ਇਹਨਾਂ ਦੋਨਾਂ ਤੇ ਘਾਟਾ ਮਾਰ ਦਿੱਤਾ ਜਾਏ। ਗੁਰਪ੍ਰਤਾਪ ਸਿੰਘ ਵਡਾਲਾ ਬਾਰੇ ਵੀ ਇਹੀ ਖਬਰ ਹੈ। ਪਰਮਿੰਦਰ ਸਿੰਘ ਢੀਂਡਸਾ ਹੋਰਾਂ ਬਾਰੇ ਪਤਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਲਗਭਗ ਉਹ ਵੀ ਇਹੀ ਸਿਚੁਏਸ਼ਨ 'ਚ ਨੇ। ਹੁਣ ਬਚਦੇ ਨੇ ਪਿੱਛੇ ਦੋ ਵੱਡੇ ਆਗੂ, ਸਿਕੰਦਰ ਸਿੰਘ ਮਲੂਕਾ ਤੇ ਸੁਰਜੀਤ ਸਿੰਘ ਰੱਖੜ। ਸਿਕੰਦਰ ਸਿੰਘ ਮਲੂਕਾ ਤੇ ਸੁਖਬੀਰ ਬਾਦਲ ਦੀਆਂ ਨਜ਼ਦੀਕੀਆਂ ਕਿਸੇ ਤੋਂ ਲੁਕੀਆਂ ਛਿਪੀਆਂ ਨਹੀਂ। ਸਿਕੰਦਰ ਸਿੰਘ ਮਲੂਕਾ ਅਕਾਲੀ ਭਾਜਪਾ ਗੱਠਜੋੜ ਕਰਾਉਣ ਦੇ ਲਈ ਬੜੇ ਕਾਹਲੇ ਨੇ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ। ਸੁਰਜੀਤ ਸਿੰਘ ਰੱਖੜਾ ਦੇ ਨਜ਼ਦੀਕੀ ਰਿਸ਼ਤੇਦਾਰ ਜਿਹੜੇ ਅਮਰੀਕਾ ਤੋਂ ਬਹਿ ਕੇ ਅਕਾਲੀ ਦਲ ਦੇ ਦੋਵੇਂ ਧੜਿਆਂ ਦੀ ਸੁਲ੍ਹਾ ਸਫਾਈ ਕਰਾਉਣ ਦੀਆਂ ਕੋਸ਼ਿਸ਼ਾਂ 'ਚ ਲੱਗੇ ਹੋਏ। ਹੁਣ ਅੰਦਾਜ਼ਾ ਲਾਇਆ ਜਾ ਰਿਹਾ ਕਿ ਇਹਨਾਂ ਦੋਵਾਂ ਆਗੂਆਂ ਦੇ ਵਿੱਚੋਂ ਇੱਕ ਆਗੂ ਜਿਹੜਾ ਉਹ ਉੱਥੇ ਸ਼ਾਮਲ ਹੋ ਸਕਦਾ। ਹੁਣ ਇਹ ਮੀਟਿੰਗਾਂ ਕਿਉਂ ਹੋ ਰਹੀਆਂ ਨੇ? ਇਹਦੇ ਦੋ ਅੰਦਾਜ਼ੇ ਜਿਹੜੇ ਆ ਉਹ ਲਾਏ ਜਾ ਰਹੇ। ਇੱਕ ਤਾਂ ਇਹ ਕਿ ਸਾਲਸੀ ਕਰਨ ਦੀ ਕੋਸ਼ਿਸ਼, ਜਾਣੀ ਕਿ ਸੁਲ੍ਹਾ ਸਫਾਈ ਕਰਾਉਣ ਦੀ ਕੋਸ਼ਿਸ਼, ਵਿਚੋਲਗੀ ਕਰਾਉਣ ਦੀ ਕੋਸ਼ਿਸ਼ ਕਹਿੰਦੇ ਆ ਜਿਹਨੂੰ ਆਪਾਂ, ਉਹ ਕੀਤੀ ਜਾ ਰਹੀ ਹੋਵੇ ਕਿ ਜਥੇਦਾਰ ਸਾਹਿਬਾਨਾਂ ਨਾਲ ਚੀਜ਼ਾਂ ਨੂੰ ਤੈਅ ਕਰ ਲਿਆ ਜਾਵੇ ਜਾਂ ਉਹਨਾਂ ਨੂੰ ਬੇਨਤੀ ਕਰ ਲਈ ਜਾਵੇ ਕਿ ਇਸ ਤਰ੍ਹਾਂ ਹੋਵੇ। ਹੁਣ ਫੈਸਲਾ ਜਿਹੜਾ ਕਿਹਾ ਜਾ ਰਿਹਾ ਕਿ ਬੜਾ ਸਖਤ ਹੋ ਸਕਦਾ ਹੈ, ਉਸ ਤੋਂ ਜਿਹੜਾ ਬਚਣ ਦੀ ਕੋਸ਼ਿਸ਼ ਹੋਵੇ, ਇਹ ਚੀਜ਼ ਹੋਵੇ ਕਿ ਸਾਡੀ ਸਾਰਿਆਂ ਦੀ ਇਹ ਮੁਤਫਿਕਾ ਰਾਏ ਹੈ, ਸਾਂਝੀ ਰਾਏ ਹੈ ਕਿ ਅਸੀਂ ਜਿਹੜਾ ਉਹ ਸਾਂਝੇ ਰੂਪ ਦੇ ਵਿੱਚ ਚਾਹੁੰਦੇ ਆ ਕਿ ਧਾਰਮਿਕ ਸਜ਼ਾ ਹੋਵੇ, ਸਿਆਸੀ ਸਜ਼ਾ ਨਾ ਹੋਵੇ, ਕਿਉਂਕਿ ਹੁਣ ਤਾਂ ਸਾਰੇ ਰਗੜੇ ਗਏ। ਸਿਕੰਦਰ ਸਿੰਘ ਮਲੂਕਾ ਵੀ ਉਸ ਸਰਕਾਰ ਦੇ ਵਿੱਚ ਕੈਬਨਿਟ ਮੰਤਰੀ ਰਹੇ, ਇਸੇ ਤਰ੍ਹਾਂ ਨਾਲ ਹੀ 2012 ਤੋਂ 2017 ਵਾਲੀ ਸਰਕਾਰ 'ਚ ਮੰਤਰੀ ਰਹੇ, ਇਸੇ ਤਰ੍ਹਾਂ ਨਾਲ ਹੀ ਜਿਹੜਾ ਉਹ ਪ੍ਰੇਮ ਸਿੰਘ ਚੰਦੂਮਾਜਰਾ ਕੋਰ ਕਮੇਟੀ ਦਾ ਹਿੱਸਾ ਰਹੇ, ਬੀਬੀ ਜਗੀਰ ਕੌਰ ਵੀ ਕੋਰ ਕਮੇਟੀ ਦਾ ਹਿੱਸਾ ਰਹੇ ਤੇ ਅੱਗੇ ਪਿੱਛੇ ਪ੍ਰਧਾਨ ਵੀ ਰਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ। ਪਰਮਿੰਦਰ ਸਿੰਘ ਢੀਂਡਸਾ ਦਾ ਵਜ਼ਾਰਤ ਸੀ ਉਹਨਾਂ ਕੋਲੇ, ਖਜ਼ਾਨੇ ਵਾਲੀ ਵੱਡੀ ਚਾਬੀ ਸੀਗੀ ਉਹਨਾਂ ਕੋਲੇ, ਸਾਰਾ ਕੁਛ ਹੀ ਉਹਨਾਂ ਕੋਲੇ ਸੀ। ਸੁਖਦੇਵ ਸਿੰਘ ਢੀਂਡਸਾ ਵੀ ਜਿਹੜੇ ਆ ਮੂਹਰਲੀ ਕਤਾਰ ਦੇ ਆਗੂ ਰਹੇ। ਗਗਨਜੀਤ ਸਿੰਘ ਬਰਨਾਲਾ, ਉਹਨਾਂ ਦਾ ਪਰਿਵਾਰ ਜਿਹੜਾ, ਹਾਲਾਂਕਿ ਉਸ ਸਮੇਂ ਹਾਸ਼ੀਏ ਤੇ ਸੀ, 2000 ਜਿਹੜਾ 12-11 ਵਾਲਾ ਸਮਾਂ, ਉਸ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਲੌਂਗੋਵਾਲ ਬਣਾ ਕੇ ਅਲੱਗ ਚੱਲ ਪਏ ਸੀਗੇ। ਉਸ ਤੋਂ ਬਾਅਦ ਉਹ ਕਾਫੀ ਲੰਬਾ ਸਮਾਂ ਇਸੇ ਖਿੱਚੋਤਾਣ 'ਚ ਹੀ ਰਹੇ, ਤਾਂ ਉਹ ਬਾਹਰ ਹੋ ਜਾਂਦੇ ਆ ਇਸ ਮਾਮਲੇ 'ਚੋਂ। ਤਾਂ ਕੁੱਲ ਮਿਲਾ ਕੇ ਗੁਰਪ੍ਰਤਾਪ ਸਿੰਘ ਵਡਾਲਾ ਵੀ ਉਸ ਸਮੇਂ ਜਿਹੜਾ ਵਿਧਾਇਕ ਸੀਗੇ ਅਕਾਲੀ ਦਲ ਦੇ, ਸੀਨੀਅਰ ਬੰਦੇ ਸੀ। ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਆਪਣੇ ਆਪ ਦੇ ਵਿੱਚ ਮਾਇਨੇ ਰੱਖਦੀਆਂ ਨੇ ਕਿ ਹੁਣ ਤਾਂ ਆਪਾਂ ਸਾਰੇ ਰਗੜੇ ਚੱਲੇ ਆ, ਤਾਂ ਕੋਈ ਐਸਾ ਮਸਲਾ ਬਣਾ ਲਿਆ ਜਾਵੇ, ਸਾਂਝੀ ਜਿਹੀ ਗੱਲ ਵੀ ਧਾਰਮਿਕ ਸਜ਼ਾ ਲਾ ਦਿਓ ਜੀ ਸਾਰਿਆਂ ਨੂੰ, ਸਾਡੀ ਬੇਨਤੀ ਪ੍ਰਵਾਨ ਕਰ ਲਓ, ਸਾਨੂੰ ਧਾਰਮਿਕ ਸਜ਼ਾ ਲਾ ਦਿਓ, ਅਸੀਂ ਜੋ ਵੀ ਧਾਰਮਿਕ ਸਜ਼ਾ ਹੋ ਸਕਦੀ ਹੈ ਉਹ ਲਾ ਦਿਓ, ਕੋਈ ਸਿਆਸੀ ਸਜ਼ਾ ਨਾ ਲਾਈ ਜਾਵੇ। ਹੁਣ ਜਿਹੜੇ ਉਧਰੋਂ ਸੰਕੇਤ ਆ ਰਹੇ ਉਹ ਆ ਰਹੇ ਆ ਕਿ ਸਜ਼ਾ ਸਖਤ ਹੋ ਸਕਦੀ ਹੈ, ਬਾਦਲ ਮਾਈਨਸ ਹੋ ਸਕਦੇ। ਜੇ ਬਾਦਲ ਮਾਈਨਸ ਹੋਣਗੇ ਤਾਂ ਫਿਰ ਬਾਕੀ ਕਿਵੇਂ ਬਚਣਗੇ, ਇਹ ਵੀ ਇੱਕ ਸਵਾਲ ਹੈ। ਤਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਨੀਮਾਈਜ਼ ਕਰਨ ਲਈ, ਅੰਡਰ ਕੰਟਰੋਲ ਕਰਨ ਲਈ ਸ਼ਾਇਦ ਇਹ ਮੀਟਿੰਗਾਂ ਦਾ ਦੌਰ ਚੱਲਿਆ ਹੋਵੇ। ਦੇਖੋ, ਸਾਰੇ ਇੱਕ ਦੂਜੇ ਨੂੰ ਜਾਣਦੇ ਆ, ਬਹੁਤ ਚੰਗੀ ਤਰ੍ਹਾਂ ਨਾਲ ਜਾਣਦੇ ਆ, ਇਕੱਠੇ ਰਹੇ ਆ, ਇੱਕ ਦੂਜੇ ਨਾਲ ਖਾਂਦੇ ਪੀਂਦੇ ਰਹੇ ਆ, ਤਾਂ ਚੀਜ਼ਾਂ ਜਿਹੜੀਆਂ ਨੇ ਮੋਹ ਜਿਹੜਾ ਤੇ ਹੁੰਦਾ ਉਹ ਤਾਂ ਜਾਗਦਾ ਹੀ ਇੱਕ ਦੂਜੇ ਨਾਲ। ਸ਼ਾਇਦ ਉਹੀ ਚੀਜ਼ਾਂ ਹੋਣ ਕਿ ਹੁਣ ਤਾਂ ਰਗੜੇ ਚੱਲੇ ਯਾਰ, ਸਾਰੇ ਇਕੱਠੇ ਹੋ ਜਾਈਏ ਆਪਾਂ, ਕਿਉਂ ਐਵੇਂ ਰੌਲਾ ਰੱਪਾ ਪਾਇਆ ਆ। ਸਿਕੰਦਰ ਸਿੰਘ ਮਲੂਕਾ ਤਾਂ ਇਸ ਮਾਮਲੇ 'ਚ ਪਹਿਲਾਂ ਹੀ ਕਹਿ ਚੁੱਕੇ ਕਿ ਸ਼ਿਕਾਇਤ ਸ਼ਕੂਤ ਕਰਨਾ ਗਲਤ ਸੀ ਜਾਂ ਇਹੋ ਜਿਹੀਆਂ ਚੀਜ਼ਾਂ। ਤਾਂ ਇਸ ਤੋਂ ਅੰਦਾਜ਼ੇ ਲਾਏ ਜਾ ਸਕਦੇ ਕਿ ਕੌਣ ਹੋ ਸਕਦਾ ਉਹ ਵਿਅਕਤੀ ਜਿਹੜਾ ਇਹ ਸਾਰਾ ਕੁਝ ਕਰ ਰਿਹਾ ਹੋਵੇ। ਕੁੱਲ ਮਿਲਾ ਕੇ ਬਾਦਲਾਂ ਨੂੰ ਮਾਈਨਸ ਕਰਕੇ ਬਾਦਲਾਂ ਦੇ ਅਨੁਕੂਲ ਫੈਸਲੇ ਨਹੀਂ ਹੋਣਗੇ ਤੇ ਰਗੜੇ ਦੂਜੇ ਵੀ ਜਾ ਸਕਦੇ ਆ। ਉਸ ਨੂੰ ਰੋਕਣ ਦੇ ਲਈ ਮੀਟਿੰਗਾਂ ਦਾ ਦੌਰ ਚੱਲ ਰਿਹਾ। ਇਹ ਗੁਪਤ ਮੀਟਿੰਗਾਂ ਨੇ ਪੰਜਾਬ ਦੀ ਸਿਆਸਤ ਅੰਦਰ ਨਵੀਂ ਹਲਚਲ ਪੈਦਾ ਕਰ ਦਿੱਤੀ ਹੈ।